ਇੱਕ ਵਾਰੀ ਇੱਕ ਬੰਦਾ ਆਪਣੀ ਕਿਸਮਤ ਤੋਂ ਬਹੁਤ ਪਰੇਸ਼ਾਨ ਸੀ। ਉਹ ਹਰ ਵੇਲੇ ਆਪਣੇ ਆਪ ਨੂੰ ਕੋਸਦਾ ਰਹਿੰਦਾ ਸੀ ਵੀ ਮੈਨੂੰ ਇਹ ਕਿੱਦਾਂ ਦੀ ਜ਼ਿੰਦਗੀ ਮਿਲੀ ਹੈ, ਹਰ ਸਮੱਸਿਆ ਮੇਰੇ ਨਾਲ ਹੀ ਹੈ, ਹਰ ਦੁੱਖ ਆ ਕੇ ਮੈਨੂੰ ਘੇਰ ਲੈਂਦਾ ਹੈ, ਹਰ ਮੁਸੀਬਤ ਮੇਰੇ ਤੇ ਹੀ ਪੈਂਦੀ ਹੈ। ਇੱਕ ਦਿਨ ਉਹ ਇਵੇਂ ਬੈਠਾ ਆਪਣੇ ਆਪ ਨੂੰ ਕੋਸ ਰਿਹਾ ਸੀ, ਕੀ ਹੈ ਮੇਰੀ ਕਿਸਮਤ, ਕੀ ਹੈ ਯਾਰ ਮੇਰੀ ਜ਼ਿੰਦਗੀ। ਉਸੇ ਟਾਈਮ ਅਚਾਨਕ ਇੱਕ ਬਾਜ਼ ਆਪਣੇ ਸ਼ਿਕਾਰ ਨੂੰ ਆਪਣੇ ਪੰਜਿਆਂ ਵਿੱਚ ਫੜੀ ਇੱਕ ਦਰਖਤ ਉੱਤੇ ਆ ਕੇ ਬੈਠ ਜਾਂਦਾ ਤੇ ਉੱਥੇ ਆ ਕੇ ਉਹ ਆਪਣੇ ਸ਼ਿਕਾਰ ਨੂੰ ਖਾਣਾ ਸ਼ੁਰੂ ਕਰ ਦਿੰਦਾ। ਜਦੋਂ ਇਹ ਦੁਖੀ ਬੰਦਾ ਉਸ ਬਾਜ਼ ਨੂੰ ਦੇਖਦਾ ਹੈ ਤਾਂ ਸੋਚਣ ਲੱਗ ਪੈਂਦਾ ਹੈ ਕਿ ਅਸਲੀ ਜ਼ਿੰਦਗੀ ਤਾਂ ਇਹ ਬਾਜ਼ ਜੀ ਰਿਹਾ ਹੈ। ਕਿੰਨੀ ਮਜ਼ੇਦਾਰ ਜ਼ਿੰਦਗੀ ਹੈ ਨਾ ਇਹਦੀ, ਨਾ ਖਾਣ ਦੀ ਟੈਨਸ਼ਨ, ਨਾ ਪੀਣ ਦੀ, ਨਾ ਕੱਪੜਿਆਂ ਦੀ ਤੇ ਨਾ ਪਰਿਵਾਰ ਦੀ। ਸ਼ਿਕਾਰ ਕਰਦਾ ਹੈ ਤੇ ਖੁੱਲ੍ਹੀ ਹਵਾ ਵਿੱਚ ਖੁੱਲ੍ਹ ਕੇ ਘੁੰਮਦਾ ਰਹਿੰਦਾ ਹੈ, ਕਦੇ ਇੱਥੇ ਤੇ ਕਦੇ ਉੱਥੇ, ਸਾਰਾ ਦਿਨ ਅਸਮਾਨ ਵਿੱਚ ਉੱਡਦਾ ਰਹਿੰਦਾ ਹੈ। ਇਹੀ ਅਸਲ ਜ਼ਿੰਦਗੀ ਹੈ ਯਾਰ। ਤੇ ਫਿਰ ਉਹ ਬੰਦਾ ਅਸਮਾਨ ਵੱਲ ਵੇਖਦਾ ਹੈ ਤੇ ਉੱਚੀ ਉੱਚੀ ਆਵਾਜ਼ ਵਿੱਚ ਕਹਿੰਦਾ ਹੈ ਕਿ ਕਾਸ਼ ਮੈਂ ਵੀ ਇੱਕ ਬਾਜ਼ ਹੁੰਦਾ ਤਾਂ ਮੈਨੂੰ ਕੋਈ ਦੁੱਖ ਨਾ ਹੁੰਦਾ, ਕਾਸ਼ ਮੈਂ ਵੀ ਬਾਜ਼ ਹੁੰਦਾ। ਉਹ ਦੋ ਤਿੰਨ ਵਾਰ ਉੱਚੀ ਉੱਚੀ ਚੀਕਦਾ ਹੈ ਕਿ ਕਾਸ਼ ਮੈਂ ਬਾਜ਼ ਹੁੰਦਾ ਤਾਂ ਮੈਂ ਵੀ ਉਦਾਸ ਨਾ ਹੁੰਦਾ ਤੇ ਨਾ ਹੀ ਕੋਈ ਸਮੱਸਿਆ ਹੁੰਦੀ। ਉਦੋਂ ਹੀ ਅਚਾਨਕ ਅਸਮਾਨ ਵਿੱਚ ਬੱਦਲ ਗਰਜਣੇ ਸ਼ੁਰੂ ਹੋ ਜਾਂਦੇ ਆ ਤੇ ਆਕਾਸ਼ ਵਿੱਚੋਂ ਇੱਕ ਆਵਾਜ਼ ਆਉਂਦੀ ਹੈ ਕਿ ਹੇ ਮਨੁੱਖ, ਕੀ ਅਸੀਂ ਸੱਚ ਸੁਣਿਆ ਕਿ ਤੂੰ ਸਾਡੇ ਤੋਂ ਦਿੱਤੇ ਜੀਵਨ ਤੋਂ ਤੰਗ ਆ ਗਿਆ ਤੇ ਤੂੰ ਬਾਜ਼ ਬਣਨਾ ਚਾਹੁੰਦਾ ਹੈ? ਉਹ ਬੰਦਾ ਇਸ ਆਕਾਸ਼ਬਾਣੀ ਨੂੰ ਸੁਣ ਕੇ ਹੈਰਾਨ ਰਹਿ ਜਾਂਦਾ ਹੈ ਤੇ ਅਸਮਾਨ ਵੱਲ ਦੇਖ ਕੇ ਕਹਿੰਦਾ, ਹਾਂ, ਮੈਂ ਆਪਣੀ ਇਸ ਜ਼ਿੰਦਗੀ ਤੋਂ ਤੰਗ ਆ ਗਿਆ ਹਾਂ, ਕਿਉਂਕਿ ਹਰ ਸਮੱਸਿਆ ਮੇਰੇ ਨਾਲ ਹੀ ਹੈ, ਹਰ ਦੁੱਖ ਮੇਰੇ ਤੇ ਹੈ। ਫਿਰ ਅਸਮਾਨ ਤੋਂ ਆਵਾਜ਼ ਆਉਂਦੀ ਹੈ, ਹੇ ਮਨੁੱਖ, ਇੱਕ ਵਾਰੀ ਫੇਰ ਸੋਚ ਲੈ, ਅਸੀਂ ਤੈਨੂੰ ਬਹੁਤ ਪਿਆਰਾ ਜੀਵਨ ਦਿੱਤਾ ਹੈ, ਪਰ ਜੇ ਤੂੰ ਅਜੇ ਵੀ ਚਾਹੁੰਦਾ ਹੈ ਕਿ ਅਸੀਂ ਤੈਨੂੰ ਬਾਜ਼ ਬਣਾ ਦਈਏ ਤਾਂ ਅਸੀਂ ਤੈਨੂੰ ਬਾਜ਼ ਬਣਾ ਦੇਵਾਂਗੇ, ਪਰ ਇੱਕ ਵਾਰ ਜਦੋਂ ਅਸੀਂ ਤੈਨੂੰ ਬਾਜ਼ ਵਿੱਚ ਬਦਲ ਦਿੱਤਾ ਤਾਂ ਅਸੀਂ ਤੈਨੂੰ ਕਦੇ ਵੀ ਇਨਸਾਨੀ ਰੂਪ ਵਿੱਚ ਨਹੀਂ ਬਦਲਾਂਗੇ। ਤਾਂ ਉਹ ਬੰਦਾ ਤੁਰੰਤ ਜਵਾਬ ਦਿੰਦਾ ਹੈ ਕਿ ਹਾਂ, ਮੈਂ ਚੰਗੀ ਤਰ੍ਹਾਂ ਫੈਸਲਾ ਕਰ ਲਿਆ ਕਿ ਮੈਂ ਬਾਜ਼ ਬਣਨਾ ਚਾਹੁੰਦਾ ਹਾਂ ਤੇ ਇੱਕ ਵਾਰ ਜਦੋਂ ਮੈਂ ਬਾਜ਼ ਬਣ ਜਾਵਾਂਗਾ ਤਾਂ ਮੈਂ ਫਿਰ ਕਦੇ ਨਹੀਂ ਕਹਾਂਗਾ ਕਿ ਮੈਂ ਇੱਕ ਮਨੁੱਖ ਬਣਨਾ ਚਾਹੁੰਦਾ ਹਾਂ। ਫਿਰ ਉੱਪਰੋਂ ਆਵਾਜ਼ ਆਉਂਦੀ ਹੈ ਕਿ ਤੁਹਾਡੀ ਮਰਜ਼ੀ, ਤੇ ਉਹ ਵਿਅਕਤੀ ਬਾਜ਼ ਬਣ ਜਾਂਦਾ ਹੈ। ਜਿਵੇਂ ਹੀ ਉਹ ਬੰਦਾ ਬਾਜ਼ ਬਣ ਜਾਂਦਾ ਹੈ, ਉਹ ਖੁੱਲ੍ਹੀ ਹਵਾ ਵਿੱਚ ਉੱਡਣ ਲੱਗ ਪੈਂਦਾ ਹੈ। ਕਦੇ ਉਹ ਇੱਧਰ ਉੱਡਦਾ ਹੈ, ਕਦੇ ਉੱਧਰ, ਤੇ ਸੋਚਦਾ ਹੈ ਵੀ ਇਹ ਕਿੰਨੀ ਮਜ਼ੇਦਾਰ ਜ਼ਿੰਦਗੀ ਹੈ, ਇਹੀ ਤਾਂ ਅਸਲ ਜ਼ਿੰਦਗੀ ਹੈ, ਕੋਈ ਤਣਾਅ ਨਹੀਂ, ਕੋਈ ਮੁਸੀਬਤ ਨਹੀਂ ਤੇ ਨਾ ਹੀ ਕੋਈ ਡਰ। ਉਹ ਲੰਬੇ ਸਮੇਂ ਤੱਕ ਹਵਾ ਵਿੱਚ ਉੱਡਦਾ ਰਹਿੰਦਾ ਹੈ। ਉਹ 2-3 ਮਿੰਟਾਂ ਲਈ ਆਪਣੇ ਖੰਭਾਂ ਨੂੰ ਫੜਫੜਾਉਂਦਾ ਹੈ ਤੇ ਫਿਰ ਆਪਣੇ ਖੰਭਾਂ ਨੂੰ ਫੜਫੜਾਉਣਾ ਬੰਦ ਕਰ ਦਿੰਦਾ ਹੈ ਤੇ ਲੰਬੇ ਸਮੇਂ ਤੱਕ ਹਵਾ ਵਿੱਚ ਤੈਰਦਾ ਰਹਿੰਦਾ ਹੈ। ਉੱਡਦੇ ਉੱਡਦੇ ਸ਼ਾਮ ਦਾ ਸਮਾਂ ਨੇੜੇ ਆ ਜਾਂਦਾ ਹੈ ਤੇ ਉਹ ਸੋਚਦਾ ਹੈ ਵੀ ਮੇਰੇ ਕੋਲ ਰਹਿਣ ਲਈ ਕੋਈ ਜਗ੍ਹਾ ਹੋਣੀ ਚਾਹੀਦੀ ਹੈ, ਮੇਰਾ ਆਪਣਾ ਘਰ ਹੋਣਾ ਚਾਹੀਦਾ ਹੈ ਜਿੱਥੇ ਮੈਂ ਰਾਤ ਨੂੰ ਆਰਾਮ ਕਰ ਸਕਾਂ।
ਇਹ ਸੋਚ ਕੇ ਉਹ ਛੋਟੀਆਂ-ਛੋਟੀਆਂ ਲੱਕੜੀਆਂ ਇਕੱਠੀਆਂ ਕਰਨਾ ਸ਼ੁਰੂ ਕਰ ਦਿੰਦਾ ਹੈ ਤੇ ਇੱਕ ਉੱਚੇ ਦਰਖਤ ਤੇ ਆਪਣਾ ਆਲ੍ਹਣਾ ਬਣਾਉਣਾ ਸ਼ੁਰੂ ਕਰ ਦਿੰਦਾ ਹੈ। ਲੱਕੜੀ ਦੇ ਇੱਕ-ਇੱਕ ਟੁਕੜੇ ਨੂੰ ਇਕੱਠਾ ਕਰਕੇ ਉਹ ਆਪਣੇ ਲਈ ਇੱਕ ਸੁੰਦਰ ਆਲ੍ਹਣਾ ਬਣਾਉਂਦਾ ਹੈ ਤੇ ਰਾਤ ਨੂੰ ਉਸ ਵਿੱਚ ਸੌਂਦਾ ਹੈ ਤੇ ਸੋਚਦਾ ਹੈ ਕਿ ਸਵੇਰੇ ਉੱਠ ਕੇ ਸ਼ਿਕਾਰ ਕਰਾਂਗਾ ਤੇ ਫਿਰ ਮਸਤੀ ਕਰਾਂਗਾ, ਖੁੱਲ੍ਹੀ ਹਵਾ ਵਿੱਚ ਉੱਡਾਂਗਾ। ਤੇ ਫਿਰ ਸਵੇਰ ਹੁੰਦੇ ਹੀ ਉਹ ਸ਼ਿਕਾਰ ਦੀ ਭਾਲ ਵਿੱਚ ਨਿਕਲਦਾ ਹੈ ਤੇ ਖੁੱਲ੍ਹੀ ਹਵਾ ਵਿੱਚ ਉੱਡਦਾ ਰਹਿੰਦਾ ਹੈ। ਉਹ ਆਸਮਾਨ ਵਿੱਚ ਉੱਪਰੋਂ ਸ਼ਿਕਾਰ ਨੂੰ ਵੇਖਣ ਲਈ ਹੇਠਾਂ ਵੇਖਦਾ ਹੈ ਤਾਂ ਜੋ ਉਹ ਇਸ ਨੂੰ ਫੜ ਕੇ ਖਾ ਸਕੇ, ਪਰ ਉਸ ਨੂੰ ਕੋਈ ਸ਼ਿਕਾਰ ਨਜ਼ਰ ਨਹੀਂ ਆਉਂਦਾ। ਬਹੁਤ ਸਮਾਂ ਬੀਤ ਜਾਂਦਾ ਹੈ, ਉਹ ਉਚਾਈ ਤੋਂ ਸ਼ਿਕਾਰ ਲੱਭਦਾ ਰਹਿੰਦਾ ਹੈ, ਪਰ ਉਹਨੂੰ ਕੁਝ ਨਹੀਂ ਮਿਲਦਾ। ਨੇੜੇ ਹੀ ਇੱਕ ਜੰਗਲ ਸੀ। ਉਹ ਇਹ ਸੋਚ ਕੇ ਉਸ ਜੰਗਲ ਵਿੱਚ ਚਲਾ ਜਾਂਦਾ ਹੈ ਕਿ ਸ਼ਾਇਦ ਉਸ ਨੂੰ ਉੱਥੇ ਕੋਈ ਚੰਗਾ ਸ਼ਿਕਾਰ ਮਿਲ ਜਾਵੇ। ਉਹ ਜੰਗਲ ਦੇ ਉੱਪਰ ਉੱਡ ਕੇ ਸ਼ਿਕਾਰ ਲੱਭਦਾ ਰਹਿੰਦਾ ਹੈ, ਕੁਝ ਨਹੀਂ ਲੱਭਦਾ ਉੱਪਰੋਂ ਉਹਨੂੰ। ਫਿਰ ਉਹ ਜੰਗਲ ਦੇ ਅੰਦਰ ਸ਼ਿਕਾਰ ਦੀ ਭਾਲ ਕਰਨ ਲੱਗ ਪੈਂਦਾ ਹੈ, ਪਰ ਉਸ ਨੂੰ ਉੱਥੇ ਵੀ ਕੁਝ ਨਹੀਂ ਮਿਲਦਾ। ਜਿਵੇਂ ਹੀ ਸ਼ਾਮ ਹੁੰਦੀ ਹੈ, ਉਹ ਨਿਰਾਸ਼ ਹੋ ਕੇ ਆਪਣੇ ਆਲ੍ਹਣੇ ਵੱਲ ਪਰਤਣ ਲੱਗ ਪੈਂਦਾ ਹੈ। ਰਸਤੇ 'ਚ ਉਹ ਥੱਕ ਜਾਂਦਾ ਹੈ ਤੇ ਇੱਕ ਦਰਖਤ ਤੇ ਬੈਠ ਜਾਂਦਾ ਹੈ। ਉੱਥੋਂ ਉਹਦੀ ਨਜ਼ਰ ਇੱਕ ਬਿਮਾਰ ਤੇ ਜ਼ਖਮੀ ਪੰਛੀ ਤੇ ਪੈਂਦੀ ਹੈ। ਉਹ ਤੁਰੰਤ ਜਾ ਕੇ ਉਸ ਪੰਛੀ ਨੂੰ ਫੜ ਲੈਂਦਾ ਹੈ ਤੇ ਇਸ ਦੇ ਖੰਭ ਕੱਢ ਕੇ ਉਸ ਪੰਛੀ ਨੂੰ ਖਾਣ ਤੋਂ ਬਾਅਦ ਆਪਣੇ ਆਲ੍ਹਣੇ ਵੱਲ ਮੁੜ ਪੈਂਦਾ ਹੈ ਤੇ ਸੋਚਦਾ ਹੈ ਵੀ ਭਾਵੇਂ ਬਿਮਾਰ ਪੰਛੀ ਹੀ ਸਹੀ, ਉਹਨੂੰ ਖਾਣ ਲਈ ਕੁਝ ਤਾਂ ਮਿਲਿਆ। ਆਪਣੇ ਆਲ੍ਹਣੇ ਵਿੱਚ ਪਹੁੰਚ ਕੇ ਉਹ ਆਰਾਮ ਕਰਨ ਲੱਗ ਪੈਂਦਾ ਹੈ ਤੇ ਸੋਚਦਾ ਹੈ ਵੀ ਸਵੇਰੇ ਉਹ ਕੋਈ ਚੰਗਾ ਸ਼ਿਕਾਰ ਫੜ ਲੇਗਾ ਤੇ ਆਪਣੀ ਭੁੱਖ ਦੂਰ ਕਰੇਗਾ। ਸਵੇਰੇ ਉਹ ਫਿਰ ਸ਼ਿਕਾਰ ਦੀ ਭਾਲ ਵਿੱਚ ਖੁੱਲ੍ਹੀ ਹਵਾ ਵਿੱਚ ਉੱਡਣਾ ਸ਼ੁਰੂ ਕਰ ਦਿੰਦਾ ਹੈ, ਪਰ ਅੱਜ ਵੀ ਉਹਨੂੰ ਕੋਈ ਸ਼ਿਕਾਰ ਨਹੀਂ ਮਿਲ ਰਿਹਾ। ਕਾਫੀ ਦੇਰ ਬਾਅਦ ਉਹ ਅਸਮਾਨ ਵਿੱਚ ਉੱਚੀ ਉਡਾਣ ਭਰਦਾ ਹੈ ਤੇ ਆਪਣੀਆਂ ਤੇਜ਼ ਤਰਾਰ ਅੱਖਾਂ ਨਾਲ ਆਪਣੇ ਸ਼ਿਕਾਰ ਨੂੰ ਲੱਭਣਾ ਸ਼ੁਰੂ ਕਰ ਦਿੰਦਾ ਹੈ, ਪਰ ਕੋਈ ਫਾਇਦਾ ਨਹੀਂ ਹੁੰਦਾ, ਕੁਝ ਵੀ ਨਹੀਂ ਮਿਲਿਆ। ਫਿਰ ਉਹ ਉਸ ਜੰਗਲ ਵੱਲ ਜਾਂਦਾ ਹੈ, ਪਰ ਉਸ ਨੂੰ ਉੱਥੇ ਵੀ ਕੁਝ ਨਹੀਂ ਮਿਲਿਆ। ਐਵੇਂ ਹੀ ਸ਼ਾਮ ਹੋ ਗਈ ਤੇ ਉਹ ਨਿਰਾਸ਼ ਹੋ ਕੇ ਆਪਣੇ ਆਲ੍ਹਣੇ ਵੱਲ ਮੁੜਨ ਲੱਗਾ। ਰਸਤੇ 'ਚ ਉਹ ਇੱਕ ਦਰਖਤ ਤੇ ਬੈਠ ਕੇ ਸੋਚਣ ਲੱਗਾ ਵੀ ਸ਼ਾਇਦ ਅੱਜ ਵੀ ਉੱਥੇ ਕੋਈ ਬਿਮਾਰ ਪੰਛੀ ਉਹਦੀ ਉਡੀਕ ਕਰ ਰਿਹਾ ਹੋਵੇ, ਪਰ ਕਿਸਮਤ ਹਰ ਵਾਰੀ ਮਿਹਰਬਾਨ ਨਹੀਂ ਹੁੰਦੀ। ਇਸ ਵਾਰ ਉਸ ਨੂੰ ਕੋਈ ਪੰਛੀ ਨਹੀਂ ਮਿਲਦਾ ਤੇ ਉਹ ਥੱਕ ਜਾਂਦਾ ਹੈ ਤੇ ਆਪਣੇ ਆਲ੍ਹਣੇ ਵੱਲ ਮੁੜਦਾ ਹੈ ਤੇ ਆਲ੍ਹਣੇ 'ਚ ਪਹੁੰਚ ਕੇ ਉਹ ਇਹ ਸੋਚ ਕੇ ਭੁੱਖਾ ਸੌਂ ਜਾਂਦਾ ਹੈ ਵੀ ਕੱਲ੍ਹ ਸਵੇਰੇ ਉਹ ਕੋਈ ਵੱਡਾ ਸ਼ਿਕਾਰ ਫੜ ਲਏਗਾ ਤੇ ਅੱਜ ਦੀ ਭੁੱਖ ਵੀ ਪੂਰੀ ਕਰੇਗਾ। ਰਾਤ ਨੂੰ ਉਹ ਆਪਣੇ ਆਲ੍ਹਣੇ ਵਿੱਚ ਗੂੜ੍ਹੀ ਨੀਂਦ ਸੁੱਤਾ ਪਿਆ ਹੁੰਦਾ ਹੈ ਕਿ ਅਚਾਨਕ ਇੱਕ ਤੇਜ਼ ਤੂਫਾਨ ਆਉਂਦਾ ਹੈ। ਤੇਜ਼ ਹਵਾ ਉਸ ਬਾਜ਼ ਨੂੰ ਤੇ ਉਸ ਦੇ ਆਲ੍ਹਣੇ ਨੂੰ ਚੁੱਕ ਕੇ ਦੂਰ ਵਗਾ ਕੇ ਸੁੱਟਦੀ ਹੈ। ਜਿੱਥੇ ਇਹ ਬਾਜ਼ ਡਿੱਗਦਾ ਹੈ, ਉੱਥੇ ਲੱਕੜ ਦਾ ਇੱਕ ਤਿੱਖਾ ਟੁਕੜਾ ਪਿਆ ਹੁੰਦਾ ਹੈ, ਜੋ ਇਸ ਬਾਜ਼ ਦੇ ਪੰਜੇ ਵਿੱਚ ਫਸ ਜਾਂਦਾ ਹੈ ਤੇ ਪੰਜਾ ਬੁਰੀ ਤਰ੍ਹਾਂ ਜ਼ਖਮੀ ਹੋ ਜਾਂਦਾ ਹੈ। ਤੂਫਾਨ ਦੇ ਰੁਕਣ ਤੋਂ ਬਾਅਦ ਭਾਰੀ ਮੀਂਹ ਸ਼ੁਰੂ ਹੋ ਜਾਂਦਾ ਹੈ। ਮੀਂਹ ਪੈਂਦਾ ਰਹਿੰਦਾ ਹੈ। ਬਾਜ਼ ਕਿਸੇ ਤਰ੍ਹਾਂ ਰੁੱਖਾਂ ਹੇਠ ਲੁਕਿਆ ਰਹਿੰਦਾ ਹੈ। ਸਵੇਰ ਹੁੰਦੇ ਹੀ ਬਰਸਾਤ ਰੁਕ ਜਾਂਦੀ ਹੈ ਤੇ ਚਾਰੇ ਪਾਸੇ ਖੁਸ਼ੀਆਂ ਛਾ ਜਾਂਦੀਆਂ ਹਨ। ਨਦੀਆਂ ਤੇ ਝਰਨੇ ਵਹਿਣ ਲੱਗ ਪੈਂਦੇ ਆ। ਸਭ ਕੁਝ ਫੇਰ ਉਸੇ ਤਰ੍ਹਾਂ ਹੋ ਜਾਂਦਾ ਹੈ, ਪਰ ਇਹ ਬਾਜ਼ ਹੁਣ ਪਹਿਲਾਂ ਵਰਗਾ ਨਹੀਂ ਰਿਹਾ। ਉਸ ਦਾ ਪੰਜਾ ਜ਼ਖਮੀ ਹੈ। ਲੱਕੜ ਵੱਜਣ ਕਾਰਨ ਉਸ ਦਾ ਪੰਜਾ ਬੁਰੀ ਤਰ੍ਹਾਂ ਜ਼ਖਮੀ ਹੋ ਗਿਆ।
ਦੋਸਤੋ, ਤੁਹਾਨੂੰ ਪਤਾ ਹੀ ਹੈ ਕਿ ਬਾਜ਼ ਦਾ ਪੰਜਾ ਆਪਣੇ ਸ਼ਿਕਾਰ ਨੂੰ ਫੜਨ ਵਿੱਚ ਬਹੁਤ ਮਹੱਤਵਪੂਰਨ ਭੂਮਿਕਾ ਨਿਭਾਉਂਦਾ ਹੈ, ਕਿਉਂਕਿ ਬਾਜ਼ ਆਪਣੇ ਪੰਜਿਆਂ ਦੀ ਮਦਦ ਨਾਲ ਆਪਣੇ ਸ਼ਿਕਾਰ ਨੂੰ ਫੜਦਾ ਹੈ ਤੇ ਫਿਰ ਆਪਣੀ ਚੁੰਝ ਦੀ ਮਦਦ ਨਾਲ ਖਾਂਦਾ ਹੈ। ਪਰ ਹੁਣ ਉਸ ਦਾ ਪੰਜਾ ਬੁਰੀ ਤਰ੍ਹਾਂ ਜ਼ਖਮੀ ਹੋ ਗਿਆ ਸੀ ਤੇ ਉਹ 2 ਦਿਨਾਂ ਤੋਂ ਭੁੱਖਾ ਵੀ ਸੀ। ਉਹ ਕੁਝ ਸਮੇਂ ਲਈ ਸ਼ਿਕਾਰ ਦੀ ਭਾਲ ਵਿੱਚ ਉੱਡਦਾ ਹੈ, ਸ਼ਾਇਦ ਕੋਈ ਬਿਮਾਰ ਪੰਛੀ ਲੱਭ ਜੇ, ਪਰ ਹਰ ਰੋਜ਼ ਉਸ ਨੂੰ ਬਿਮਾਰ ਪੰਛੀ ਕਿੱਥੇ ਲੱਭਣ ਵਾਲਾ ਸੀ। ਕੁਝ ਦੇਰ ਉੱਡਣ ਤੋਂ ਬਾਅਦ ਉਹ ਭੁੱਖ ਅਤੇ ਦਰਦ ਕਾਰਨ ਇੱਕ ਦਰਖਤ ਤੇ ਬੈਠ ਜਾਂਦਾ ਹੈ। ਉਹ ਦਰਖਤ ਤੇ ਬੈਠਦਾ ਹੈ, ਪਰ ਉਹਨੂੰ ਨਹੀਂ ਪਤਾ ਸੀ ਵੀ ਇੱਕ ਹੋਰ ਸਮੱਸਿਆ ਉਸ ਦੀ ਉਡੀਕ ਕਰ ਰਹੀ ਹੈ। ਮੁਸੀਬਤ ਇਹ ਸੀ ਕਿ 8-10 ਕਾਵਾਂ ਦਾ ਝੁੰਡ ਆ ਕੇ ਉਸ ਨੂੰ ਤੰਗ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੰਦਾ ਹੈ ਤੇ ਉਸ ਦੇ ਜ਼ਖਮਾਂ ਤੇ ਚੁੰਝਾਂ ਮਾਰਨ ਲੱਗ ਪੈਂਦਾ ਹੈ। ਉਹਨਾਂ ਕਾਵਾਂ ਨੂੰ ਇਹ ਵੀ ਪਤਾ ਲੱਗ ਗਿਆ ਸੀ ਵੀ ਇਹ ਬਾਜ਼ ਭੁੱਖ ਕਾਰਨ ਜ਼ਖਮੀ ਤੇ ਕਮਜ਼ੋਰ ਹੈ। ਬਾਜ਼ ਉਹਨਾਂ ਤੋਂ ਬਚਣ ਲਈ ਥੋੜ੍ਹਾ ਜਿਹਾ ਉੱਡਦਾ ਹੈ ਤੇ ਫਿਰ ਇੱਕ ਰੁੱਖ ਤੇ ਬੈਠ ਜਾਂਦਾ ਹੈ, ਪਰ ਕਾਂ ਉਸ ਦਾ ਪਿੱਛਾ ਨਹੀਂ ਛੱਡਦੇ। ਉਹ ਫਿਰ ਉੱਡ ਜਾਂਦਾ ਹੈ, ਪਰ ਕਾਂ ਬਾਰ-ਬਾਰ ਆ ਕੇ ਉਸ ਨੂੰ ਤੰਗ ਕਰਦੇ ਹੀ ਰਹਿੰਦੇ ਨੇ। ਕਾਂ ਬਾਰ-ਬਾਰ ਬਾਜ਼ ਨਾਲ ਅਜਿਹਾ ਕਰਦੇ ਹਨ, ਪਰ ਫਿਰ ਬਾਜ਼ ਵੀ ਕਾਵਾਂ ਨਾਲ ਇੱਕ ਖੇਡ ਖੇਡਦਾ ਹੈ। ਜਦੋਂ ਕਾਵਾਂ ਦਾ ਝੁੰਡ ਬਾਜ਼ ਨੂੰ ਤੰਗ ਕਰਦਾ ਹੈ ਤਾਂ ਬਾਜ਼ ਅਸਮਾਨ ਵਿੱਚ ਉੱਚਾ ਉੱਡਣਾ ਸ਼ੁਰੂ ਕਰ ਦਿੰਦਾ ਹੈ। ਉਹ ਤੇਜ਼ੀ ਨਾਲ ਸਿੱਧਾ ਉੱਪਰ ਉੱਚਾ ਉੱਡਣਾ ਸ਼ੁਰੂ ਕਰ ਦਿੰਦਾ ਹੈ। ਕਾਂ ਵੀ ਇਸੇ ਤਰ੍ਹਾਂ ਉਸਦੇ ਪਿੱਛੇ ਉੱਡਣ ਲੱਗ ਪੈਂਦੇ ਆ, ਪਰ ਕੁਝ ਸਮੇਂ ਉੱਡਣ ਤੋਂ ਬਾਅਦ ਕਾਂ ਇੰਨੀ ਉਚਾਈ ਤੇ ਪਹੁੰਚ ਜਾਂਦੇ ਆ ਜਿੱਥੇ ਉਹਨਾਂ ਨੂੰ ਸਹੀ ਆਕਸੀਜਨ ਨਹੀਂ ਮਿਲਦੀ। ਉਹਨਾਂ ਦਾ ਦਮ ਘੁੱਟਣ ਲੱਗ ਪੈਂਦਾ ਹੈ ਤੇ ਇਸ ਲੈਵਲ ਤੋਂ ਉੱਪਰ ਉੱਡਣਾ ਉਹਨਾਂ ਕਾਵਾਂ ਲਈ ਔਖਾ ਹੋ ਜਾਂਦਾ ਹੈ। ਪਰ ਕਿਉਂਕਿ ਬਾਜ਼ ਬੱਦਲਾਂ ਦੇ ਉੱਪਰ ਵੀ ਉੱਡ ਸਕਦਾ ਹੈ, ਉਹ ਉੱਪਰ ਜਾਂਦਾ ਰਹਿੰਦਾ ਹੈ, ਪਰ ਕਾਂ ਉਸ ਦੇ ਪਿੱਛੇ ਨਹੀਂ ਜਾ ਪਾਉਂਦੇ ਤੇ ਉਹ ਹੇਠਾਂ ਆਉਣਾ ਸ਼ੁਰੂ ਕਰ ਦਿੰਦੇ ਨੇ। ਇਸ ਤਰ੍ਹਾਂ ਬਾਜ਼ ਕਾਂ ਤੋਂ ਛੁਟਕਾਰਾ ਪਾ ਲੈਂਦਾ ਹੈ। ਪਰ ਇਸ ਬਾਜ਼ ਵਿੱਚ ਭੁੱਖ ਅਤੇ ਦਰਦ ਕਾਰਨ ਉਸ ਉਚਾਈ ਤੇ ਉੱਡਣ ਦੀ ਤਾਕਤ ਨਹੀਂ ਹੈ, ਇਸ ਲਈ ਉਹ ਥੋੜ੍ਹਾ ਟਾਈਮ ਉੱਡਦਾ ਹੈ ਤੇ ਫਿਰ ਵਾਪਸ ਆ ਕੇ ਬੈਠ ਜਾਂਦਾ ਹੈ। ਇਸੇ ਤਰ੍ਹਾਂ ਇੱਕ ਦਿਨ ਹੋਰ ਭੁੱਖੇ ਤੇ ਜ਼ਖਮੀ ਹਾਲਤ ਵਿੱਚ ਲੰਘਦਾ ਹੈ। ਤੀਜਾ ਦਿਨ ਬੀਤ ਗਿਆ, ਪਰ ਬਾਜ਼ ਦੀ ਹਾਲਤ ਵਿੱਚ ਕੋਈ ਸੁਧਾਰ ਨਹੀਂ ਹੋਇਆ। ਉਹਦੀ ਹਾਲਤ ਵਿਗੜਦੀ ਜਾ ਰਹੀ ਹੈ। ਚੌਥੇ ਦਿਨ ਜਦੋਂ ਉਹ ਲਗਭਗ ਖਤਮ ਹੋਣ ਵਾਲਾ ਹੁੰਦਾ ਹੈ, ਉਹ ਕਿਸੇ ਤਰ੍ਹਾਂ ਉੱਡਦਾ ਹੈ ਤੇ ਨੇੜੇ ਦੇ ਇਨਸਾਨਾਂ ਦੇ ਹਸਪਤਾਲ ਦੀ ਛੱਤ ਤੇ ਬੈਠ ਜਾਂਦਾ ਹੈ। ਉਹ ਲੰਘਦੇ ਮਰੀਜ਼ਾਂ ਨੂੰ ਦੇਖਦਾ ਹੈ ਤੇ ਸੋਚਦਾ ਹੈ, ਕਾਸ਼ ਮੈਂ ਅੱਜ ਇਨਸਾਨ ਹੁੰਦਾ। ਮੈਂ ਆਪਣੀਆਂ ਮਾਮੂਲੀ ਸੱਟਾਂ ਦਾ ਇਲਾਜ ਹਸਪਤਾਲ ਤੋਂ ਕਰਵਾ ਸਕਦਾ ਸੀ। ਮੈਂ ਕਿਸੇ ਨੂੰ ਕਹਿ ਸਕਦਾ ਸੀ ਕਿ ਮੈਂ ਭੁੱਖਾ ਹਾਂ ਤੇ ਮੁਸੀਬਤ ਵਿੱਚ ਹਾਂ। ਪਰ ਅੱਜ ਮੈਂ ਇੱਕ ਅਜਿਹਾ ਗੂੰਗਾ ਪੰਛੀ ਹਾਂ ਕਿ ਮੈਂ ਕਿਸੇ ਨੂੰ ਕੁਝ ਕਹਿ ਹੀ ਨਹੀਂ ਸਕਦਾ, ਕਿਸੇ ਤੋਂ ਮਦਦ ਨਹੀਂ ਮੰਗ ਸਕਦਾ। ਉਹ ਉਸੇ ਛੱਤ ਤੇ ਮਰ ਜਾਂਦਾ ਹੈ। ਸੋ ਦੋਸਤੋ, ਇਹ ਬੰਦਾ ਸਾਨੂੰ ਸਿਖਾਉਂਦਾ ਹੈ ਵੀ ਤੁਹਾਨੂੰ ਜਿਸ ਤਰ੍ਹਾਂ ਵੀ ਬਣਾਇਆ ਗਿਆ ਹੈ ਉਸੇ 'ਚ ਖੁਸ਼ ਰਹੋ, ਇਸੇ 'ਚ ਬਿਹਤਰ ਕਰਨ ਦੀ ਕੋਸ਼ਿਸ਼ ਕਰਦੇ ਰਹੋ। ਇਸ ਬਾਰੇ ਚਿੰਤਾ ਨਾ ਕਰੋ ਕਿ ਕਾਸ਼ ਮੈਂ ਇੱਦਾਂ ਦਾ ਹੁੰਦਾ, ਕਾਸ਼ ਮੈਂ ਉੱਦਾਂ ਦਾ ਹੁੰਦਾ। ਤੁਸੀਂ ਜੋ ਵੀ ਹੋ ਉਸ ਵਿੱਚ ਆਪਣੀ ਪੂਰੀ ਕੋਸ਼ਿਸ਼ ਕਰਦੇ ਰਹੋ। ਦੋਸਤੋ, ਇਹ ਕਹਾਣੀ ਕਾਲਪਨਿਕ ਹੈ, ਪਰ ਸਾਨੂੰ ਜੀਵਨ ਦਾ ਇੱਕ ਬਹੁਤ ਹੀ ਮਹੱਤਵਪੂਰਨ ਨਿਯਮ ਸਮਝਾਉਂਦੀ ਹੈ ਕਿ ਅਸੀਂ ਜੋ ਵੀ ਹਾਂ ਉਸ ਵਿੱਚ ਚੰਗੇ ਹਾਂ, ਬਸ ਆਪਣੀ ਪੂਰੀ ਕੋਸ਼ਿਸ਼ ਕਰਦੇ ਰਹੋ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਲਈ ਸਬਸਕ੍ਰਾਈਬ ਕਰਿਓ ਸਾਡਾ ਚੈਨਲ punjabi chapters.